ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅ, ਘਰਿਆਲੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਠੱਠਾ। ਠੀਕ ਆ ਜੀ, ਮਾਝੇ ਦਾ ਪਿੰਡ ਆ ਤੇ ਸਰਪੰਚ ਰਣਵੀਰ ਸਿੰਘ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਆਪਾਂ ਵੀਡੀਓ ਇਸ ਘਰੋਂ ਕਾਫੀ ਅਪਲੋਡ ਕੀਤੀਆਂ ਨੇ ਤੇ ਪਸ਼ੂ ਤੁਹਾਨੂੰ ਤੁਹਾਨੂੰ ਚੰਗੇ ਚੰਗੇ ਦਿਖਾਏ ਆ, ਚਾਹੇ ਵਹਿੜਾਂ ਹੋਣ ਚਾਹੇ ਮੱਝਾਂ ਝੋਟੀਆਂ ਹੋਣ, ਪਸ਼ੂ ਕਾਫੀ ਵਧੀਆ ਵੀਰ ਲੈ ਕੇ ਆਉਂਦਾ ਤੇ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਜ਼ਿਆਦਾਤਰ ਆਉਂਦੇ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਬਹੁਤ ਕਮਾਲ ਦੀ ਤੁਹਾਨੂੰ ਇੱਕ ਝੋਟੀ ਦਿਖਾਵਾਂਗੇ, ਤਾਜ਼ੀ ਸੂਈ ਆ। ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਵੀਰ ਰਣਵੀਰ ਸਿੰਘ ਦੇ ਨਾਲ ਗੱਲਬਾਤ ਕਰਾਂਗੇ। ਝੋਟੀ ਚੰਗੀ ਖਾਸ ਆ, ਸਪੈਸ਼ਲ ਆ, ਅਡਰ ਕੁਆਲਿਟੀ ਕਾਫੀ ਸੋਹਣੀ ਆ। ਬਿਲਕੁਲ ਜਿਹੜਾ ਕੋਈ ਵੀਰ ਅੱਗੇ ਚੰਗਾ ਪਸ਼ੂ ਧਨ ਖਰੀਦਣਾ ਚਾਹੁੰਦਾ ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਬਾਕੀ udder quality, body structure, overall ਜਿੰਨੀ ਵੀ ਆਪਾਂ ਤੁਹਾਨੂੰ ਹਰ ਪੱਖ ਤੋਂ ਹਰ ਪਾਸੇ ਤੋਂ ਜ਼ਰੂਰ ਦਿਖਾਵਾਂਗੇ ਤਸੱਲੀ ਦੇ ਨਾਲ। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਰਣਵੀਰ ਸਿੰਘ ਦੇ ਨਾਲ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਸੱਤ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤਕਰੀਬਨ ਕੋਈ ਇੱਕ ਵਜੇ ਦਾ ਦੁਪਹਿਰ ਦਾ ਹੈਗਾ। ਸੋ ਐਨੀਮਲ ਜਿਹੜੇ ਵੀਰ ਨੂੰ ਪਸੰਦ ਆਊਗਾ, ਤਸੱਲੀ ਲਈ ਤੁਸੀਂ ਘਰ ਵਿਜ਼ਿਟ ਕਰ ਸਕਦੇ ਜੇ, ਇੱਕ ਟਾਈਮ ਦੋ ਟਾਈਮ ਚਵਾਈ ਕਰ ਸਕਦੇ ਜੇ, ਸੂਏ ਸੂਏ ਪਸ਼ੂ। ਤੇ ਬਾਕੀ ਗੱਭਣ ਪਸ਼ੂ ਹਰ ਵਾਰ ਆਪਾਂ ਕਹਿ ਦਿੰਦੇ ਵੀ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਠੀਕ ਹੈ, ਆ ਜਾਓ। ਸਭ ਤੋਂ ਪਹਿਲਾਂ ਸਰਪੰਚ ਰਣਵੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਬਹੁਤ ਵਧੀਆ। ਤੁਸੀਂ ਸੁਣਾਓ?
ਚਲੋ ਚੜ੍ਹਦੀ ਕਲਾ ਰਹਿਣੀ ਚਾਹੀਦੀ ਵੀਰ। ਅੱਛਾ ਸਰਪੰਚ ਸਾਹਿਬ, ਅੱਜ ਇੱਕ ਲਿਆਂਦੀ ਤੇ ਇੱਕ ਹੀ ਮੈਨੂੰ ਉਹਦਾ ਲੱਖਾਂ ਵਰਗੀ ਆ ਗਈ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਮੈਂ ਨਾ ਵੀ ਉਹੀ।
ਨਗੀਨਾ ਹੀ ਲਿਆਂਦਾ ਜੀ ਅੱਜ।
ਲਓ ਵੀ ਦੋਸਤੋ, ਠੀਕ ਆ, ਕਮਾਲ ਦੀ ਚੀਜ਼ ਆ ਦੋਸਤੋ, ਚੰਗੀ ਤਸੱਲੀ ਨਾਲ ਦਿਖਾਵਾਂਗੇ ਤੇ ਪਸੰਦ ਆਊਗੀ। ਠੀਕ ਆ, ਜਿਹੜਾ ਵੀਰ ਕੋਈ ਆਊਗਾ ਖਰੀਦਦਾਰ ਦੂਰੋਂ ਨੇੜਿਓਂ, ਸੋ ਖਾਲੀ ਮੁੜ ਕੇ ਨਹੀਂ ਜਾਂਦਾਗਾ। ਇਹ ਵੀ ਜਿਹੜੀ ਦੋਸਤੋ ਇੱਕ ਦਾਅਵੇ ਵਾਲੀ ਗੱਲ ਆ। ਤੇ ਸਰਪੰਚ ਸਾਹਿਬ, ਕੀ ਇਸ ਝੋਟੀ ਦਾ ਬੈਕਗ੍ਰਾਉਂਡ ਆ, ਕੀ ਡਿਟੇਲ ਹੈ ਇਸ ਝੋਟੀ ਦੀ?
ਇਹ ਪਹਿਲੇ ਸੂਏ ਸੰਧੂ ਸਾਹਿਬ ਤੇ ਹਫ਼ਤਾ ਕੁ ਸੂਈ ਨੂੰ ਹੋ ਗਿਆ।
ਹਾਂ ਜੀ,
ਹਾਂਜੀ, ਤੇ ਚੰਗਾ ਦੁੱਧ ਦਾ ਰਿਕਾਰਡ ਆ ਇਹਦਾ।
ਠੀਕ ਆ ਜੀ। ਤੇ ਬਾਕੀ ਆਪ ਮੁਹਾਰ ਮੁਹਾਰੇ ਦੱਸਣ ਨਹੀਂ ਡਿਆ, ਹਵਾਨਾ ਲੇਵਾ ਦੱਸਣ ਡਿਆ।
ਹਾਂਜੀ ਹਾਂਜੀ, ਚੋਣ ਚਾ ਹਾਂਜੀ, ਬਿਲਕੁਲ ਬਿਲਕੁਲ।
ਤੇ ਕੋਈ ਦੋ ਡੰਗ ਚਵਾਈ ਕਰ ਲਈ ਆਪਾਂ, ਤੇ ਚਵਾ ਦਾ ਇੱਕ ਤਾਂ ਪਾਸ ਕਰਾ ਦਿਓ ਵੀ ਚਵਾਈ ਕਿੱਦਾਂ ਦੀ ਲੱਗੀ ਹੈ, ਤੇ ਕਿੰਨਾ ਕੁ ਹੁਣ ਮੌਜੂਦ ਆ ਕੋਈ ਛੇ ਸੱਤਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਆ ਜਿਹੜਾ ਤੁਸੀਂ ਨੋਟ ਕੀਤਾ ਹੋਇਆ?
ਚਵਾਈ ਬਿਲਕੁਲ ਬਹੁਤ ਪੋਲੀ ਹੈ ਜੀ ਚੋਣ ਚ। ਹੁਣ ਦਸ ਗਿਆਰਾਂ ਕਿਲੋ ਦੁੱਧ ਹੈਗਾ ਜੀ ਇਸ ਟਾਈਮ।
ਦਸ ਗਿਆਰਾਂ ਲੀਟਰ, ਮਤਲਬ ਕਿ ਦਸ ਤੋਂ ਬਾਹਰ ਹੀ ਆ।
ਹਾਂਜੀ, ਦਸ ਤੋਂ ਬਾਹਰ ਹੈ ਜੀ ਜਿਹੜਾ ਹੁਣ ਇਸ ਟਾਈਮ ਤਿਆਰ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਦਿਖਾ ਦਈਏ। ਦਸ ਤੋਂ ਬਾਹਰ ਜਿਹੜਾ ਇਸ ਝੋਟੀ ਦਾ ਮਿਲਕ ਆ, ਤੇ ਸੂਆ ਵੀਰ ਕਹਿੰਦਾ ਪਹਿਲਾਂ ਇਹ ਝੋਟੀ ਸੂਈ ਆ। ਸਿੰਗੀ ਸੁੰਗੀ ਵੇਖ ਲਓ ਇੱਕ ਵਾਰੀ, ਪੂਰਾ ਫੇਸ ਕੁਆਲਿਟੀ ਦੇਖ ਲਓ, ਤੇ ਆਹ ਬਾਡੀ ਸਟਰਕਚਰ ਆਪਾਂ ਸਾਰੇ ਬੰਨੇ ਤੁਹਾਨੂੰ ਦਿਖਾ ਰਹੇ ਹਾਂ।
ਥਣਾਂ ਦਾ ਬਹੁਤ ਜ਼ਿਆਦਾ।
ਠੀਕ ਹੈ ਜੀ। ਬੇਲ ਵੇਖੋਗੇ ਦੋਸਤੋ ਤੇ ਬੇਲ ਵੀ ਕਮਾਲ ਦੀ ਹੈ। ਠੀਕ ਆ, ਹਾਈਟ ਕੱਦ ਵੀ ਸੋਹਣਾ ਹੈ, ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਇਹਨੂੰ ਆਪਾਂ ਅਕਾਊਂਟ ਕਰ ਸਕਦੇ ਹਾਂ। ਬੱਚਾ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ, ਮਗਰ ਆਹ ਕੱਟੀ ਆ, ਫੀਮੇਲ ਕਾਫ ਆ। ਆਹ ਦੇਖੋ ਜੀ, ਠੀਕ। ਬਾਕੀ ਸਰਪੰਚ ਸਾਹਿਬ, ਸ- ਸਰਪੰਚ ਸਾਹਿਬ ਹੈਗਾ ਵੈਸੇ ਇਹਨੂੰ ਹਫਤਾ ਹੀ ਹੋਇਆ ਵੈਸੇ ਸੂਈ ਨੂੰ?
ਹਾਂਜੀ ਹਾਂਜੀ ਬਿਲਕੁਲ ਜੀ ਸੰਧੂ ਸਾਹਿਬ।
ਠੀਕ ਆ ਜੀ, ਹਫਤਾ ਹੀ ਹੋਇਆ। ਠੀਕ ਆ। ਮਗਰ ਕੱਟੀ ਪੂਰੀ ਜੰਮੀ ਪਲੀ ਮਗਰ ਕੱਟੀ ਹੈ।
ਮਗਰ ਕੱਟੀ ਆ ਜੀ, ਕੱਟੀ ਵੀ ਚੰਗੇ ਰਿਕਾਰਡ ਦੀ ਆ ਜੀ, ਟੀਕੇ ਦੀ ਕੱਟੀ ਵੀ।
ਠੀਕ ਆ, ਕੱਟੀ ਬਹੁਤ ਵਧੀਆ। ਹੂੰ ਮੋਹਰਾ ਦੀ ਜਿਹੜੀ ਦੋਸਤੋ ਆਪ ਮਦਰ ਆ।
ਬਾਕੀ
ਠੀਕ ਆ। ਸੋ ਅਡਰ ਕੁਆਲਿਟੀ ਇੱਕ ਵਾਰੀ ਤੁਸੀਂ ਦੇਖੋ ਤੇ ਗਿੱਠ ਗਿੱਠ ਤੇ ਆਪਾਂ ਕਹਿ ਦਿੰਦੇ ਆ ਵੀ ਵੰਡ ਜਿਹੜੀ ਆ ਗਿੱਠ ਗਿੱਠ ਤੇ ਆ। ਵੇਖੋ ਥਣ ਥੁਣ ਦੀ ਸ਼ੇਪ ਵੇਖੋ, ਚਾਰੇ ਥਣਾਂ ਦਾ ਜਿਹੜਾ ਦੋਸਤੋ ਸਪੇਸ ਅੰਤਰ ਤੁਸੀਂ ਵੇਖ ਸਕਦੇ ਜੇ, ਕਾਫੀ ਸੋਹਣਾ ਥਣ ਆ। ਆਹ ਦੇਖੋ ਜੀ। ਠੀਕ ਹੈ। ਇਸ ਟਾਈਮ ਜਿਹੜਾ ਦੋਸਤੋ ਦਸ ਤੋਂ ਬਾਹਰ ਤੁਸੀਂ ਅਕਾਊਂਟ ਕਰ ਲਿਓ ਦੁੱਧ, ਦਸ ਤੋਂ ਬਾਹਰ ਗਿਆਰਾਂ, ਦਸ ਗਿਆਰਾਂ ਦੇ ਦਰਮਿਆਨ ਹੁਣ ਚੱਲਦੀ ਪਈ ਆ। ਜਿੰਨੇ ਕੁ ਦਿਨ ਹੋਏ ਆ ਸੂਈ ਨੂੰ ਉਸ ਦੇ ਅਕੋਰਡਿੰਗ ਤਾਂ ਦੁੱਧ ਵਧੀਆ, ਠੀਕ ਹੈ, ਸਟਾਰਟਿੰਗ ਸੋਹਣੀ ਆ ਤੇ ਪੀਕ ਤੇ ਵੇਖਾਂਗੇ ਵੀ ਦੋਸਤੋ ਕਿੰਨਾ ਕੁ ਪਸ਼ੂ ਚੱਲ ਸਕਦਾ। ਠੀਕ ਆ, ਉਮੀਦ ਚੰਗੀ ਆ ਕਿਉਂਕਿ ਅਡਰ ਕੁਆਲਿਟੀ ਕਾਫੀ ਸੋਹਣੀ ਆ। ਲੇਵਾ ਹਵਾਨਾ ਪਸ਼ੂ ਦਾ ਦੱਸ ਦਿੰਦਾ ਵੀ ਕਿੰਨਾ ਕੁ ਮਿਲਕ ਭਰਨਾ ਚਾਹੀਦਾ। ਸੋ ਬਾਡੀ ਬਣਤਰ ਆਹ ਵੇਖੋ, ਬੈਕ ਸਾਈਡ ਤੋਂ ਪਿੱਠ ਪੁੱਠਾ ਆਹ ਦੇਖੋ ਜੀ। ਠੀਕ ਹੈ ਜੀ।
ਬਾਕੀ
ਸੋ ਪੂਰੀ ਰਾਜੀ, ਵਜਨਦਾਰ, ਫੁੱਲ ਲੋਡ ਵਾਲੀ।
ਬਰੀਡਿੰਗ ਤੇ
ਠੀਕ ਹੈ ਜੀ। ਹਾਂਜੀ ਸਰਪੰਚ ਸਾਹਿਬ।
ਬਾਕੀ ਬਰੀਡਿੰਗ ਤੇ ਸੰਧੂ ਸਾਹਿਬ ਬਹੁਤ ਵਧੀਆ, ਜੇ ਕਿਸੇ ਭੈਣ ਭਰਾ ਨੇ ਬਰੀਡਿੰਗ ਤੇ ਜਿੰਨਾ ਕੰਮ ਕਰਨਾ ਨਾ, ਉਹਨਾਂ ਵਾਸਤੇ ਬਹੁਤ ਬੈਸਟ ਆ ਜੀ।
ਹੂੰ ਹੂੰ
ਥਣਾ ਥੁਣਾ ਦਾ ਵੇਖੋ ਵਿਰਲ, ਕੱਦ ਕਾਠ, ਫਿਰ ਸੁਨੱਖਣਪੁਣਾ ਤੇ ਦੁੱਧ, ਸਾਰੀਆਂ ਗੱਲਾਂ ਤੋਂ
ਹੂੰ ਹੂੰ ਸਰਪੰਚ ਸਾਹਿਬ ਇੱਕ ਗੱਲ ਜ਼ਰੂਰ ਨੋਟ ਕਰਨ ਦੇ ਵਿੱਚ, ਇੱਕ ਨਾਰਮਲ ਪਸ਼ੂ ਤੇ ਇੱਕ ਬਰੀਡ ਵਾਲੇ ਪਸ਼ੂ ਦਾ ਜਿੰਨਾ ਮਰਜ਼ੀ ਕੋਲੇ ਖੜ ਜਾਓ ਵੀ ਇਹ ਨਹੀਂ ਵੀ ਕੋਈ ਕੈਮਰੇ ਦਾ ਕੋਈ ਡਰਦਾ ਲੈ ਵੇਖ, ਜਿੰਨਾ ਨੇੜੇ ਤੋਂ ਆਪਾਂ ਖੜ ਕੇ ਤੇ ਟੱਚ ਕਰਦੇ ਪਏ ਕੋਈ ਮਹਿਸੂਸ ਨਹੀਂ ਇਹਨੂੰ ਹੈਗਾ ਵੀ।
ਠੀਕ ਨਾ ਕੋਈ ਗੱਲ ਹੀ ਨਹੀਂ ਜੀ। ਵੇਖੋ, ਨਹੀਂ ਤੇ ਡੰਗਰ ਇਸ ਤਰ੍ਹਾਂ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਇਹ ਆ, ਇਹ ਨਸਲ ਦਾ ਕੰਮ ਆ ਜੀ, ਨਹੀਂ ਤੇ ਡੰਗਰ ਦੇ ਆਪਾਂ ਲਾਗੇ ਆਉਨੇ ਆ ਖੁਰਲੀ ਚ, ਉਹ ਇਹਦੇ ਵੇਖ ਲਓ ਕਿਸ ਤਰ੍ਹਾਂ ਕੈਮਰਾ ਲਾਗੇ ਆ, ਆਪਾਂ ਲਾਗੇ ਖੜੇ ਆ, ਕੋਈ ਗੱਲ ਹੀ ਨਹੀਂ ਜੀ ਸੰਧੂ ਸਾਹਿਬ।
ਹੂੰ ਹੂੰ ਨਹੀਂ ਤੇ ਖੁਰਲੀ 'ਚ ਛਾਲਾਂ ਮਾਰ ਜਾਂਦੇ ਪਸ਼ੂ। ਹਾਂ ਬਿਲਕੁਲ ਬਿਲਕੁਲ। ਆਹ ਲਓ ਦੋਸਤੋ, ਠੀਕ ਆ, ਵੀ ਜਿੱਡਾ ਨਜ਼ਦੀਕੀ ਤੋਂ ਐਂ ਲੱਗਦਾ ਪਿਆ ਵੀ ਜਿੱਥੋਂ ਦੀ ਜੰਪਲ ਹੋਵੇ ਉੱਥੇ ਉੱਥੇ ਖੜੀ ਹੁੰਦੀ ਹੈ ਜਿਵੇਂ।
ਬਸ ਜਿੱਥੇ ਖਿਲਾਰ ਦੋ ਇਹਨੇ ਉੱਥੇ ਹੀ ਖੜੀ ਰਹਿਣਾ।
ਠੀਕ ਆ। ਸੋ ਬਾਕੀ ਬਾਡੀ ਸਟਰਕਚਰ ਦੋਸਤੋ ਮੈਂ ਵਾਰ-ਵਾਰ ਤੁਹਾਨੂੰ ਦਿਖਾ ਦਿਆਂ ਵੀ ਹਰ ਇੱਕ ਚੀਜ਼, ਹਰ ਇੱਕ ਐਂਗਲ, ਹਰ ਇੱਕ ਪੱਖ ਤੋਂ ਉਹ ਕਿਸਾਨ ਫਾਰਮਰ ਵੀਰਾਂ ਦੇ ਸਮਝ ਆ ਆ ਜੇ ਜਿਨ੍ਹਾਂ ਨੂੰ ਬਾਹਲੀ ਜ਼ਿਆਦਾ ਲੋੜ ਆ, ਨੀਡ ਆ, ਜ਼ਰੂਰਤ ਆ ਇਹੋ ਜਿਹੇ ਪਸ਼ੂ ਖਰੀਦਣ ਦੀ। ਆਹ ਲਓ ਜੀ। ਸੋ ਖੋਲ ਕੇ ਤੋੜ ਕੇ ਦਿਖਾਉਣੇ ਆ, ਅਡਰ ਕੁਆਲਿਟੀ ਤੁਹਾਨੂੰ ਹੋਰ ਸਮਝ ਆ ਜਾਊਗੀ।
ਵੇਨ ਵੇਨ ਵੇਖੋ ਜੀ, ਵੇਨ ਵੇਨ
ਬਾਕੀ ਮਿਲਕ ਵੇਨ ਆਹ ਦੇਖੋ ਜੀ। ਠੀਕ ਹੈ ਜੀ। ਸੋ ਚੰਗਾ ਮਿਲਕ ਦੇਣਾ ਦੋਸਤੋ ਤੇ ਮਿਲਕ ਵੇਨ ਵੀ ਜਿਹੜੀ ਆ ਉਨੀ ਫਲਾਵਟ ਦੇ ਵਿੱਚ, ਉਨੀ ਮੋਟਾਈ ਦੇ ਵਿੱਚ ਹੁੰਦੀ ਆ। ਵੇਖੋ, ਠੀਕ ਆ, ਥਣ ਤੁਹਾਨੂੰ ਬਹੁਤ ਸੋਹਣਾ ਮੁੱਠੀ ਥਣ, ਐਨ ਬਿਲਕੁਲ ਨੋਕਲੇ ਤਿੱਖੇ। ਖੋਲ ਕੇ ਤੋੜ ਕੇ ਦਿਖਾਉਣੇ ਆ, ਐਨ ਤੋੜ ਗਏ ਜੀ।
ਥੋੜਾ ਬਿਲਕੁਲ।
ਠੀਕ ਆ। ਸੋ ਚੰਗੀ ਜਿਹੜੀ ਦੋਸਤੋ ਝੋਟੀ ਆ, ਵਧੀਆ ਦੁੱਧ ਦੀ ਉਮੀਦ ਕਰ ਸਕਦੇ ਆ। ਠੀਕ ਆ ਜੀ। ਸੋ ਬਾਕੀ ਕਾਫੀ ਪਸੰਦ ਆਊਗੀ ਮੇਰੇ ਵੀਰਾਂ ਨੂੰ, ਜਿਹੜੇ ਵੀਰ ਦੇਖਣਗੇ, ਜਿਹੜੇ ਖਰੀਦਦਾਰ ਕੋਈ ਵੀਰ ਸੰਪਰਕ ਕਰੂਗਾ। ਸੋ ਨਿਰਾਸ਼ ਨਹੀਂ ਹੁੰਦੇ ਦੋਸਤੋ, ਜਿਹੋ ਜਿਹਾ ਪਸ਼ੂ ਧਨ ਹੋ ਸਕਦਾ ਵੀ ਤੁਸੀਂ ਖਰੀਦਣ ਦਾ ਸੋਚਿਆ ਹੋਵੇ, ਉਹੋ ਜਿਹਾ ਪਸ਼ੂ ਧਨ ਜਿਹੜਾ ਪਸ਼ੂ ਧਨ ਤੁਹਾਨੂੰ ਅੱਜ ਮਿਲ ਜੇ ਆ। ਆਹ ਵੇਖੋ ਜੀ, ਹਾਈਟ ਕੱਦ ਫੁੱਲ ਵੱਡਾ ਜੀ। ਠੀਕ ਆ। ਤੇ ਬਾਕੀ ਨਿੱਗਰ ਪੂਰੀ ਆ, ਵਜਨਦਾਰ ਆ। ਸੋ ਕੁਆਲਿਟੀ ਤੁਹਾਡੇ ਬਿਲਕੁਲ ਸਾਹਮਣੇ ਆਹ ਦੇਖੋ।
ਠੀਕ ਹੈ। ਬਾਕੀ ਦੁੱਧ ਜਿਹੜਾ ਦੋਸਤੋ ਸੇਵਾ ਦਾ ਜਿਹੜਾ ਅੱਜ ਮੌਜੂਦ, ਮੈਂ ਦੋ ਵਾਰੀ ਤੁਹਾਨੂੰ ਨੋਟ ਕਰਾਤਾ ਵੀ ਦਸ ਤੋਂ ਬਾਹਰ ਆ, ਦਸ ਤੇ ਗਿਆਰਾਂ ਦੇ ਵਿਚਕਾਰ ਜਿਹੜਾ ਦਰਮਿਆਨ ਹੁਣ ਚੱਲਦਾ ਪਿਆ ਮੌਕੇ ਤੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਤੁਸੀਂ ਤੇਰਾਂ ਕਰਨਾ, ਤੁਸੀਂ ਬਾਰਾਂ ਲੈਣਾ ਦੁੱਧ, ਉਹ ਤੁਹਾਡੀ ਆਪਦੀ ਖੇਚਲ ਆ, ਤੁਹਾਡੀ ਮਿਹਨਤ ਆ, ਜਿੰਨੀ ਚੰਗੀ ਕਰ ਲਓਗੇ ਉਹੋ ਜਿਹੇ ਪਸ਼ੂ ਨੂੰ ਜਿੱਥੇ ਵੀ ਦੁੱਧ ਤੇ ਲਿਜਾਣਾ ਹੋਇਆ ਉੱਥੇ ਤੁਸੀਂ ਲੈ ਕੇ ਜਾ ਸਕਦੇ ਜੇ। ਬਾਕੀ ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਕਾਫੀ ਸੋਹਣੀ ਆ। ਸੋ ਆਪਣ ਵਾਲੇ ਪਾਸਿਓਂ ਵੇਖੀਏ, ਬਿਊਟੀ ਵਿੱਚ ਵੀ ਵੇਖੀਏ ਤਾਂ ਬਿਊਟੀ 'ਚ ਵੀ ਬਹੁਤ ਸੋਹਣੀ ਆ, ਠੀਕ ਆ, ਬਿਊਟੀ 'ਚ ਵੀ ਚੰਗੀ ਆ। ਤੇ ਬਾਕੀ ਦੁੱਧ ਮਿਲਕ ਵਾਲੇ ਪਾਸੋਂ ਵੇਖੀਏ ਤੇ ਹਵਾਨੇ ਦਾ ਸਟਰਕਚਰ ਵੀ ਦੱਸਦਾ ਪਿਆ ਵੀ ਕਾਫੀ ਵਧੀਆ ਜਿਹੜੀ ਦੋਸਤੋ ਝੋਟੀ। ਆਹ ਵੇਖੋ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਥੁਣ ਵੇਖੋ, ਬਹੁਤ ਸੋਹਣਾ ਵਿਰਲ ਗੈਪ ਅੰਤਰ ਪੂਰਾ ਜੀ, ਠੀਕ ਹੈ ਜੀ। ਗਿੱਠ ਗਿੱਠ ਤੇ ਆਪਾਂ ਕਹਿ ਲਈਏ ਮਰਲੇ ਮਰਲੇ ਦੀ ਵੰਡ। ਲਓ ਜੀ ਤੋਰ ਗਏ, ਆਹ ਲਓ ਜੀ, ਠੀਕ ਆ। ਸਰਪੰਚ ਸਾਹਿਬ ਝੋਟੀ ਵਿੱਚ ਕੋਈ ਸ਼ੱਕ ਨਹੀਂ ਹੈਗਾ, ਚੰਗੀ ਆ, ਕਮਾਲ ਦੀ ਹੈ।
ਬਿਲਕੁਲ ਜੀ।
ਤੇ ਹਾਂ ਅੱਛਾ ਬਿਲਕੁਲ ਜੀ, ਠੀਕ ਆ।
ਇੱਕ ਗੱਲ ਸਮਝੋ ਰਹਿ ਗਈ, ਜਵਾਬ ਬਹੁਤ ਵਧੀਆ ਜੀ। ਹਾਂਜੀ, ਜਵਾਬ ਬਹੁਤ ਸੋਹਣਾ।
ਤੇ ਕੀ ਮੁੱਲ ਕੀ ਕਰਦੇ ਫਿਰ ਇਹਦਾ?
ਮੁੱਲ ਇਹਦਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ।
ਬਿਲਕੁਲ ਜੀ,
ਹੂੰ ਤੇ ਲੈਣ ਦੇਣ
ਬਿਲਕੁਲ ਜੀ, ਆਪਾਂ ਉਹ ਲੈਣ ਬਿਲਕੁਲ ਉਹਦੇ ਨੇੜੇ ਤੇੜੇ ਜੀ।
ਉਹਦੇ ਨੇੜੇ ਤੇੜੇ? ਠੀਕ ਆ ਜੀ। ਸੋ ਪਚਾਨਵੇਂ ਹਜ਼ਾਰ ਦੋਸਤੋ ਲੈਣ ਦੇਣ ਵਾਲੀ ਗੱਲਬਾਤ ਵੀਰ ਨੇ ਕਰਤੀ ਆ। ਤੇ ਵਿੱਚੋਂ ਕੋਈ ਛੋੜ ਛੱਪਾ ਮਾਨਤਾ ਨਾਲ ਮੌਕੇ ਤੇ ਕੋਈ ਵੀ ਕਹਿ ਲਈਏ ਵੀ ਜਿਵੇਂ ਪਿਆਰ ਮੁਹੱਬਤ ਜੀ ਵਾਲੀ ਗੱਲ ਆ, ਉਹ ਮੌਕੇ ਤੇ ਹੋ ਜੂਗੀ, ਠੀਕ ਹੈ ਜੀ, ਜਿਹੜਾ ਕੋਈ ਖਰੀਦਦਾਰ ਵੀਰ ਆਊਗਾ। ਤੇ ਪਚਾਨਵੇਂ ਹਜ਼ਾਰ ਡਿਮਾਂਡ ਕਹਿ ਲਓ, ਚਾਹੇ ਮੌਕੇ ਹਾਜ਼ਰ ਜਿਹੜਾ ਦੋਸਤੋ ਜੈਸ ਨੋ ਵਾਲਾ ਰੇਟ ਕਹਿ ਲਓ, ਠੀਕ ਹੈ ਜੀ, ਇੱਥੇ ਜਿਹੜਾ ਹਾਂ ਨਾ ਹੋ ਜੂਗੀ। ਤੇ ਬਾਕੀ ਵਿੱਚੋਂ ਕੋਈ ਛੋੜ ਛੱਪਾ ਕੋਈ ਜਿੰਨਾ ਵੀ ਹੋ ਸਕਦਾ ਉਹ ਹੋ ਜੂਗਾ। ਨੰਬਰ ਲੈ ਲੈਂਦੇ ਆ ਜਿਹਨਾਂ ਤੇ ਤੁਸੀਂ ਸੰਪਰਕ ਕਰਨਾ। ਸਰਪੰਚ ਸਾਹਿਬ ਬੋਲ ਕੇ ਨੰਬਰ।
ਸਤਾਨਵੇਂ ਸੱਤ ਨੜਿਨਵੇਂ ਅਠਾਨਵੇਂ ਨੌ ਇਕਾਹਠ।
ਹਾਂਜੀ ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਸਰਪੰਚ ਰਣਵੀਰ ਸਿੰਘ ਪਿੰਡ ਠੱਠੇ ਤੋਂ, ਠੀਕ ਹੈ, ਨੇੜੇ ਘਰਿਆਲਾ, ਠੀਕ ਹੈ ਜੀ। ਸੋ ਘਰ ਵਿਜ਼ਿਟ ਕਰਕੇ ਦੋਸਤੋ ਤੁਸੀਂ ਨਰਕ ਪਰਖ ਕਰ ਸਕਦੇ ਜੇ, ਚਵਾਈ ਤੇ ਬਿਲਕੁਲ ਝੋਟੀ ਹਾਜ਼ਰ ਆ। ਦੋ ਡੰਗ ਚਵਾਈ ਕਰ ਲਓ, ਕੋਈ ਵੀਰ ਤਿੰਨ ਟਾਈਮ ਚਵਾਈ ਕਰ ਲੇ, ਠੀਕ ਆ। ਮਗਰ ਕੱਟੀ ਆ, ਕੱਟੀ ਵੀ ਪੂਰੀ ਹੁੰਦੜ ਹੇੜ, ਵਧੀਆ ਚੰਗੇ ਖੁੱਲੇ ਪਿੰਡੇ ਦੀ, ਠੀਕ ਹੈ ਜੀ। ਵੱਡੀ ਝੋਟੀ ਉਹ ਵੀ ਬਣ ਕੇ ਤਿਆਰ ਹੋਊਗੀ। ਸੋ ਜਿਸ ਵੀਰ ਨੂੰ ਬਿਲਕੁਲ ਇਹ ਸਮਝ ਆ ਗਈ ਦੋਸਤੋ, ਜਰੂਰ ਮੇਰਾ ਵੀਰੋ ਸੰਪਰਕ ਤੁਸੀਂ ਕਰਕੇ ਗੱਲਬਾਤ ਕਰਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।